ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲੀ ਹੈ ਤਾਂ ਅਜਿਹੇ ਦੇ ਵਿੱਚ akalidal ਕੋਈ ਵੀ ਮੌਕਾ ਗਵਾਉਣਾ ਨਹੀਂ ਚਾਹੁੰਦਾ। Akali Dal ਜਿੱਥੇ ਇੱਕ ਪਾਸੇ ਹੜ੍ਹਾਂ ਨੂੰ ਲੈ ਕੇ ਗਰਾਊਂਡ ਪੱਧਰ ਤੇ ਉਤਰਿਆ ਹੋਇਆ, ਤਾਂ ਉੱਥੇ ਹੀ ਅੱਜ ਤਰਨਤਾਰਨ ਦੇ ਵਿੱਚ sukhbirbadal ਆਪਣੀ ਸਮੂਹ ਲੀਡਰਸ਼ਿਪ ਦੇ ਨਾਲ ਪਹੁੰਚੇ, ਜਿੱਥੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਰਨਤਾਰਨ ਹਲਕੇ ਦੇ ਵਿੱਚ ਇੱਕ ਨਰਸਿੰਗ ਕਾਲਜ ਬਣਾਇਆ ਜਾ ਰਿਹਾ ਹੈ, ਜੋ ਕਿ ਬਣਾਇਆ ਜਾਵੇਗਾ SGPC ਦੀ ਮਦਦ ਦੇ ਨਾਲ। SGPC ਉਸ ਕਾਲਜ ਦਾ ਜ਼ਿੰਮਾ ਚੱਕੇਗੀ ਤੇ ਆਉਣ ਵਾਲੇ ਦਿਨਾਂ 'ਚ ਇਸ ਦਾ ਉਦਘਾਟਨ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉੱਥੋਂ ਦੇ ਲੋਕਾਂ ਨੂੰ ਇੱਕ ਹਸਪੀਟਲ ਹੈ ਜਿਹੜਾ ਉਹ ਵੀ ਦਿੱਤਾ ਗਿਆ Akali Dal ਦੇ ਵੱਲੋਂ, ਤੇ ਉਪ ਚੋਣਾਂ ਨੂੰ ਜਿੱਤਣ ਦੇ ਲਈ ਹਰ ਤਰ੍ਹਾਂ ਦੀ ਵਾਹ Akali Dal ਲਾ ਰਿਹਾ ਹੈ। ਕੀ ਕਹਿਣਾ ਇਸ ਮੌਕੇ sukhbirbadal ਦਾ, ਆਓ ਸੁਣਦੇ ਹਾਂ।
ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲੇ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਤੇ ਹੈ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ, ਆਹ ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਡਾਕਟਰ ਏਪੀ ਸਿੰਘ ਇੱਥੇ ਹੋਣੇ ਆ, ਮਤਲਬ ਡਾਕਟਰ ਸਾਹਿਬ ਆ ਗਏ ਇੱਧਰ, ਇਹ ਤੁਸੀਂ ਥੋੜਾ ਇੱਧਰ ਹੋ ਜਾਓ, ਥੋੜੇ ਸਾਰੇ ਦੇਖ ਲੈਣਗੇ। ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ। ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ। ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ SGPC ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤੋ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ ਉਹ ਵੀ ਅਸੀਂ ਅਗਲੇ ਅਗਲੇ ਮੈਂ ਪੰਜ ਸੱਤ ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ akalidal ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ। ਇੱਥੋਂ ਹੀ ਤੂਫਾਨ ਖੜਾ ਕਰ ਦਾਂਗੇ ਤੇ ਆ ਜਿਹੜੇ ਠੱਗ ਚੋਰ ਲੁਟੇਰੇ ਪੰਜਾਬ ਦੇ ਦਿੱਲੀ ਵਾਲੇ ਇੱਥੇ ਬੈਠੇ ਆ, ਇਹਨਾਂ ਨੂੰ ਭਜਾ ਕੇ ਆਪਣਾ ਪੰਜਾਬ 'ਚ ਰਾਜ ਲੈ ਕੇ ਆਈਏ, ਤਾਂ ਹੀ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲੇ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਤੇ ਹੈ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ, ਆ ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਡਾਕਟਰ ਏਪੀ ਸਿੰਘ ਇੱਥੇ ਹੋਣੇ ਆ, ਮਤਲਬ ਡਾਕਟਰ ਸਾਹਿਬ ਆ ਗਏ ਇੱਧਰ। ਇਹ ਤੁਸੀਂ ਥੋੜਾ ਇੱਧਰ ਹੋ ਜਾਓ, ਥੋੜੇ ਸਾਰੇ ਦੇਖ ਲੈਣਗੇ। ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ। ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ। ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ, ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ SGPC ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤੋ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ ਉਹ ਵੀ ਅਸੀਂ ਅਗਲੇ ਅਗਲੇ ਮੈਂ ਪੰਜ ਸੱਤ ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ ਹੈ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ Akali Dal ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ। ਇੱਥੋਂ ਹੀ ਤੂਫਾਨ ਖੜਾ ਕਰ ਦਾਂਗੇ ਤੇ ਆ ਜਿਹੜੇ ਠੱਗ ਚੋਰ ਲੁਟੇਰੇ ਪੰਜਾਬ ਦੇ ਦਿੱਲੀ ਵਾਲੇ ਇੱਥੇ ਬੈਠੇ ਆ, ਇਹਨਾਂ ਨੂੰ ਭਜਾ ਕੇ ਆਪਣਾ ਪੰਜਾਬ 'ਚ ਰਾਜ ਲੈ ਕੇ ਆਈਏ, ਤਾਂ ਹੀ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲੇ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਤੇ ਹੈ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ, ਆ ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਡਾਕਟਰ ਏਪੀ ਸਿੰਘ ਇੱਥੇ ਹੋਣੇ ਆ, ਮਤਲਬ ਡਾਕਟਰ ਸਾਹਿਬ ਆ ਗਏ ਇੱਧਰ। ਇਹ ਤੁਸੀਂ ਥੋੜਾ ਇੱਧਰ ਹੋ ਜਾਓ, ਥੋੜੇ ਸਾਰੇ ਦੇਖ ਲੈਣਗੇ। ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ। ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ। ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ, ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ SGPC ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤੋ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ ਉਹ ਵੀ ਅਸੀਂ ਅਗਲੇ ਅਗਲੇ ਮੈਂ ਪੰਜ ਸੱਤ ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ ਹੈ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ akalidal ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ। ਇੱਥੋਂ ਹੀ ਤੂਫਾਨ ਖੜਾ ਕਰ ਦਾਂਗੇ ਤੇ ਆ ਜਿਹੜੇ ਠੱਗ, ਚੋਰ, ਲੁਟੇਰੇ ਪੰਜਾਬ ਦੇ ਦਿੱਲੀ ਵਾਲੇ ਇੱਥੇ ਬੈਠੇ ਆ, ਇਹਨਾਂ ਨੂੰ ਭਜਾ ਕੇ ਆਪਣਾ ਪੰਜਾਬ 'ਚ ਰਾਜ ਲੈ ਕੇ ਆਈਏ, ਤਾਂ ਹੀ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ akalidal ਨੇ ਤਰਨਤਾਰਨ ਤੋਂ ਪ੍ਰਿੰਸੀਪਲ ਸੰਧੂ, ਜੋ ਕਿ ਇੱਕ ਔਰਤ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਹੁਣ ਤੋਂ ਤਿਆਰੀਆਂ ਨੇ ਜਿਹੜੀਆਂ ਉਹ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ। ਬੇਸ਼ੱਕ ਇਸ ਸਮੇਂ ਸਭ ਦਾ ਧਿਆਨ ਹੜ੍ਹਾਂ ਦੇ ਉੱਪਰ ਹੈ, ਪਰ ਹੜ੍ਹਾਂ ਦੇ ਨਾਲ ਨਾਲ akalidal ਹੈ ਜਿਹੜਾ ਉਹ ਤਰਨਤਾਰਨ ਦਾ ਮੈਦਾਨ ਵੀ ਖਾਲੀ ਨਹੀਂ ਛੱਡ ਰਿਹਾ ਤੇ ਸਮੇਂ-ਸਮੇਂ ਤੇ ਉੱਥੇ ਪਹੁੰਚ ਕੇ ਵੀ ਸਿਆਸੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ।